ਸੋ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਦਾ ਵੀਜ਼ਾ ਆਫਿਕ ਤੋਂ ਸੁਨੇਹਾ ਮੈਮ ਸਾਡੇ ਨਾਲ ਮੌਜੂਦ ਨੇ। september intake ਹਾਲੇ ਵੀ ਵਿਦਆਊਟ IELTS ਹੋ ਸਕਦਾ ਹੈ। ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਸੁਨੇਹਾ ਮੈਮ ਸਾਂਝੀ ਕਰਨਗੇ, ਜਿਹੜੇ ਕਿ ਦਾ ਵੀਜ਼ਾ ਆਫਿਕ ਨੂੰ ਰਿਪਰੈਜ਼ੈਂਟ ਕਰਦੇ ਨੇ। ਦਾ ਵੀਜ਼ਾ ਆਫਿਕ ਦੇ ਅੰਮ੍ਰਿਤਸਰ, ਲੁਧਿਆਣਾ ਅਤੇ ਜਲੰਧਰ ਦੇ ਵਿੱਚ ਆਫਿਸ ਨੇ। ਆਨਲਾਈਨ ਵੀ ਜ਼ਿਆਦਾ ਜਾਣਕਾਰੀ ਹਾਸਲ ਕਰ ਸਕਦੇ ਹੋ। ਸੁਨੇਹਾ ਮੈਮ, ਮੈਂ ਚਾਹੂੰਗਾ ਪੂਰੀ ਕਲੈਰਿਟੀ ਦਿਓ।
So U K study visa September twenty twenty-five intake ਬਹੁਤ ਹੀ ਨੀਅਰ ਆ ਰਿਹਾ ਵਾ। ਸੋ ਹਾਲੇ ਵੀ ਸਟੂਡੈਂਟਸ ਨੂੰ ਡਾਊਟ ਹੈਗਾ ਕਿ ਉਹ ਵਿਦਆਊਟ IELTS ਨਹੀਂ ਕਰ ਸਕਦੇ, ਔਰ ਉਹਨਾਂ ਨੂੰ ਸਭ ਤੋਂ ਮੇਨ ਚੀਜ਼ ਜਿਹੜਾ ਡਾਊਟ ਹੈਗਾ ਕਿ ਅਗਰ ਅਸੀਂ ਵਿਦਆਊਟ IELTS apply ਕਰਦੇ ਹਾਂ ਤੇ ਸਾਡੇ visa ਦੇ ਕੀ ਚਾਂਸਸ ਹੈਗੇ। ਸੋ ਅੱਜ ਦਾ ਸ਼ੋਅ ਇਸੇ ਤੇ ਰਹੇਗਾ ਕਿ ਵਿਦਆਊਟ IELTS ਵੀ ਤੁਹਾਡਾ ਜਿਹੜਾ visa ਸਕਸੈਸ ਰੇਟ ਆ, ਉਹ ਵਧੀਆ ਹੀ ਰਹਿੰਦਾ ਹੈ। ਉਹਦੇ ਰੀਜ਼ਨਸ ਆ। ਦੇਖੋ, UK ਦੇ ਵਿੱਚ ਕੀ ਆ, ਪਹਿਲੇ ਤਾਂ ਸਮਝੋ ਵਿਦਆਊਟ IELTS ਕੌਣ ਕੌਣ ਕਰ ਸਕਦਾ। ਪਹਿਲੇ ਜਿਹਦੀ ਪਲੱਸ ਟੂ ਦੇ ਵਿੱਚ ਇੰਗਲਿਸ਼ ਦੇ ਵਿੱਚ ਪੈਂਹਠ ਪਰਸੈਂਟ ਤੋਂ ਅਬਵ ਹੈਗੇ ਆ, ਉਹ ਵਿਦਆਊਟ IELTS ਕਰ ਸਕਦਾ ਵਾ। ਅਗਰ ਤੁਸੀਂ ਸਟੇਟ ਬੋਰਡ ਤੋਂ ਤਾਂ ਵੀ ਤੁਹਾਡੇ ਸੱਤਰ ਪਚੱਤਰ ਪਰਸੈਂਟ, ਚਾਹੇ ਤੁਸੀਂ ਪੰਜਾਬ ਹਰਿਆਣਾ ਬੋਰਡ ਤੋਂ ਤਾਂ ਵੀ। ਇਹ ਮੈਟਰ ਕਰਦਾ ਹੈ ਤੁਸੀਂ ਕਿਹੜੀ ਬੋਰਡ ਤੋਂ ਕੀਤੇ ਆ, ਔਰ ਯੂਨੀਵਰਸਿਟੀ ਟੂ ਯੂਨੀਵਰਸਿਟੀ ਵੈਰੀ ਕਰਦਾ ਹੈ, ਕੋਈ ਪੈਂਹਠ ਲੈਂਦਾ, ਕੋਈ ਸੱਤਰ ਲੈਂਦਾ, ਇਹ ਯੂਨੀਵਰਸਿਟੀ ਤੇ ਮੈਟਰ ਕਰਦਾ ਹੈ। ਆਫਟਰ that ਤੁਸੀਂ ਅਗਰ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ ਦੇ ਵਿੱਚ ਕੀਤੀ ਹੋਈ ਹੈ ਤਾਂ ਤੁਹਾਡੀ M O I ਦੇ ਬੇਸ ਤੇ ਤੁਹਾਡੀ ਐਡਮਿਸ਼ਨ ਮਾਸਟਰਸ ਦੇ ਵਿੱਚ ਪੋਸੀਬਲ ਹੈ। ਐਂਡ UK ਦਾ ਇੱਕ ਬੜਾ ਪਲੱਸ ਪੁਆਇੰਟ ਹੈ, UK ਦੇ ਵਿੱਚ ਮਾਸਟਰਸ ਇੱਕ ਸਾਲ ਦੀ ਹੈ ਔਰ ਤੁਹਾਨੂੰ ਉਸ ਤੋਂ ਬਾਅਦ ਦੋ ਸਾਲ ਦਾ work permit ਮਿਲਦਾ ਹੈ। ਹੁਣ ਆ ਜਾਂਦਾ ਹੈ ਕਿ ਅਗਰ ਅਸੀਂ ਵਿਦਆਊਟ IELTS ਕਰਦੇ ਕੀ ਸਾਡਾ visa ਆਉਂਦਾ? ਬਿਲਕੁਲ ਆਉਂਦਾ ਹੈ। ਬੇਸਿਕਲੀ ਕੀ ਹੈ ਕਿ UK ਦੇ ਵਿੱਚ universities ਪਹਿਲੇ ਆਪਣੇ ਲੈਵਲ ਦੀਆਂ ਇੰਟਰਵਿਊਜ਼ ਲੈਂਦੀਆਂ ਔਰ ਉਹਦੇ 'ਚ ਤੁਹਾਡਾ ਕੋਈ ਰਿਸਕ ਵੀ ਨਹੀਂ ਹੁੰਦਾ, ਤੁਹਾਨੂੰ ਆਪਣੀ ਟਿਊਸ਼ਨ fees ਪੇ ਕਰਨੀ ਹੁੰਦੀ ਆ। ਸੋ ਪਹਿਲੇ ਕੀ ਹੁੰਦਾ, ਤੁਸੀਂ ਆਪਣੇ ਸਾਨੂੰ ਐਕੈਡੈਮਿਕ ਦਿੰਦੇ ਹੋ, ਤੁਹਾਡਾ offer letter ਅਪਲਾਈ ਹੁੰਦਾ, ਫਿਰ offer letter ਤੇ ਤੁਹਾਨੂੰ ਕੰਡੀਸ਼ਨ ਲਿਖੀ ਆਉਂਦੀ ਹੈ ਕਿ ਤੁਹਾਡੀ ਇੰਟਰਵਿਊ ਹੋਏਗੀ। ਜਦੋਂ ਤੁਸੀਂ ਆਪਣੀ ਇੰਟਰਵਿਊ ਕ੍ਰੈਕ ਕਰ ਲੈਂਦੇ ਹੋ, ਫਿਰ ਤੁਸੀਂ ਆਪਣੀ ਟਿਊਸ਼ਨ fees ਦਿੰਦੇ ਹੋ, ਤਾਂ ਕੋਈ ਰਿਸਕ ਨਹੀਂ ਹੈਗਾ। ਉਸ ਤੋਂ ਬਾਅਦ ਜਦ ਤੁਹਾਡੀ ਅੰਬੇਸੀ ਫਾਈਲ ਜਾਣੀ ਆ, ਉਦੋਂ ਤੱਕ ਤੁਹਾਡੇ ਇੰਟਰਵਿਊਜ਼ ਇੰਨੇ ਰਾਊਂਡ ਹੋ ਚੁੱਕੇ ਹੁੰਦੇ ਆ ਕਿ ਤੁਸੀਂ ਕੌਨਫੀਡੈਂਟ ਹੋ। ਐਂਡ ਮੋਰ ਓਵਰ UK ਦਾ ਜਿਹੜਾ ਸਿਸਟਮ ਆ, ਉਹ ਸਟੈਪ ਬਾय ਸਟੈਪ ਆ। offer ਆਇਆ, fees ਭਰੀ, ਕਾਸ ਆਈ, ਅੰਬੇਸੀ ਫਾਈਲ ਦਿੱਤੀ। ਐਂਡ ਮੋਰ ਓਵਰ ਰਿਸਕ ਦੀ ਤੁਹਾਨੂੰ ਕੋਈ ਟੈਨਸ਼ਨ ਹੋਣੀ ਵੀ ਨਹੀਂ ਚਾਹੀਦੀ। ਸਾਡੇ ਤੋਂ ਇੱਕ ਤਾਂ ਐਕਸਪਰਟ ਟੀਮ ਹੈਗੀ ਆ ਜਿਹੜੀ ਤੁਹਾਨੂੰ ਇੰਟਰਵਿਊ ਦੀ ਤਿਆਰੀ ਕਰਾਏਗੀ, ਪਲੱਸ ਤੁਸੀਂ ਸਾਰੇ ਦੇ ਸਾਰੇ ਪੈਸੇ ਜਿਹੜੇ ਦੇਣੇ ਆ, ਵੀਜ਼ੇ ਤੋਂ ਬਾਅਦ ਦੇਣੇ।
ਸੋ ਬਹੁਤ ਬਹੁਤ ਧੰਨਵਾਦ ਜੀ। ਦਾ ਵੀਜ਼ਾ ਆਫਿਕ ਤੋਂ ਸੁਨੇਹਾ ਮੈਮ ਸਾਡੇ ਨਾਲ ਮੌਜੂਦ ਸੀ। ਸੋ ਬਹੁਤ ਚੰਗੀ ਤਰ੍ਹਾਂ ਨਾਲ ਨਾਲ ਉਹਨਾਂ ਨੇ ਸਾਰੀ ਗੱਲ ਸਮਝਾਈ ਹੈ। ਅਗਰ ਕੋਈ ਕਨਫਿਊਜ਼ਨ ਹੈ ਤੇ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਅੰਮ੍ਰਿਤਸਰ, ਜਲੰਧਰ ਅਤੇ ਲੁਧਿਆਣਾ ਦੇ ਵਿੱਚ ਦਾ ਵੀਜ਼ਾ ਆਫਿਕ ਦੇ ਦਫ਼ਤਰ 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਵੀ ਆਪਣੀ ਫਾਈਲ ਲਗਾ ਸਕਦੇ ਹੋ। ਬਹੁਤ ਧੰਨਵਾਦ।